ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਅਸੀਂ ਦੇਖ ਰਹੇ ਹਾਂ ਲੋਕਾਂ ਦੇ ਬਿਆਨ ਤੇ ਆ ਰਹੇ ਨੇ, ਲੇਕਿਨ ਜਿਨ੍ਹਾਂ ਤੇ ਪੂਰੀ ਦੁਨੀਆ ਦੀ ਨਜ਼ਰ ਰਹਿੰਦੀ ਹੈ, ਜਿਨ੍ਹਾਂ ਤੇ ਸਿੱਖਾਂ ਸਰਦਾਰਾਂ ਦੀ ਨਜ਼ਰ ਰਹਿੰਦੀ ਹੈ ਕਿ Sikh ਲੀਡਰ ਜਿਹੜੇ ਨੇ ਉਹ ਕੀ ਗੱਲਬਾਤ ਕਰ ਰਹੇ ਨੇ Sikh ਰਾਜ ਨੂੰ ਲੈ ਕੇ, ਖਾਲਿਸਤਾਨ ਨੂੰ ਲੈ ਕੇ, ਖਾਲਸੇ ਰਾਜ ਨੂੰ ਲੈ ਕੇ, ਸਿੱਖਾਂ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਕੀ ਓਪੀਨੀਅਨ ਹੈ, ਉਹਨਾਂ ਦੀ ਕੀ ਸਟੇਟਮੈਂਟ ਹੈ, ਉਹ ਇਸੇ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਦੇਖ ਰਹੇ ਹਾਂ ਕਿ ਹੁਣ ਅਮਰੀਕਾ, ਕੈਨੇਡਾ, ਯੂਰਪ, ਕਾਫੀ ਮੁਲਕਾਂ ਵਿੱਚ ਇਹ ਖਾਲਿਸਤਾਨ ਮੂਵਮੈਂਟ ਜ਼ੋਰ ਪਕੜ ਗਈ ਹੈ। ਹੁਣ ਕੀ ਸਮਝੀਏ ਅਸੀਂ, ਕਦੋਂ ਤੱਕ ਇਨਸ਼ਾਅੱਲਾ ਖਾਲਿਸਤਾਨ ਆਜ਼ਾਦ ਹੋਏਗਾ?
ਦੇਖੋ, ਖਾਲਿਸਤਾਨ ਤਾਂ ਬਣੇਗਾ ਔਰ ਬਹੁਤ ਜਲਦ ਬਣੇਗਾ। ਜਿਹੜਾ ਸਮਾਂ ਤੇ ਜਿਹੜੀ ਹਵਾ ਆ ਇਸ ਵਕਤ ਸਾਰੀ ਦੁਨੀਆ ਦੇ ਵਿੱਚ, ਤੁਸੀਂ ਦੇਖੋ ਕਿ ਪੱਤਾ ਪੱਤਾ ਜਿਹੜਾ ਆ ਉਹ ਕਹਿ ਰਿਹਾ ਇਸ ਵਕਤ ਹਰੇਕ ਦੇਸ਼ ਦੇ ਵਿੱਚ ਖਾਲਿਸਤਾਨ ਦੀ ਜਿਹੜੀ ਮੂਵਮੈਂਟ ਆ ਉਹ ਪੂਰੇ ਜ਼ੋਰਾਂ ਦੇ ਉੱਤੇ ਹੈ। ਤੇ ਮੋਰ ਓਵਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਕਿ ਹਿੰਦੁਸਤਾਨ ਨੇ ਇੱਕ ਪ੍ਰੋਪੇਗੈਂਡਾ ਕੀਤਾ ਸੀਗਾ ਕਿ Punjab 'ਚ ਕੋਈ ਖਾਲਿਸਤਾਨ ਨਹੀਂ ਚਾਹੁੰਦਾ। ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਨੇ 2.5 ਮਿਲੀਅਨ ਵੋਟਾਂ ਜਿਹੜੀਆਂ ਹਲੇ ਤੱਕ ਲੈ ਕੇ ਬਾਹਰਲੇ ਜਿਹੜੇ ਦੇਸ਼ਾਂ ਦੇ ਵਿੱਚ Sikh ਵਸਦੇ ਆ, ਉਹਨਾਂ ਤੋਂ 2.5 ਮਿਲੀਅਨ ਦੇ ਨੇੜੇ ਜਿਹੜੀਆਂ ਵੋਟਾਂ ਜਿਹੜੀਆਂ ਹਾਸਲ ਕਰਕੇ ਦੁਨੀਆ ਦੇ ਵਿੱਚ ਇਹ ਸਾਬਤ ਕਰਤਾ ਕਿ Punjab ਕਦੀ ਵੀ ਦਿੱਲੀ ਦੇ ਨਾਲ ਰਹਿਣਾ ਨਹੀਂ ਸੀ ਚਾਹੁੰਦਾ। ਅੱਜ ਇਸ ਰੈਫਰੈਂਡਮ ਦੇ ਥਰੂ, ਸਿੱਖਸ ਫਾਰ ਜਸਟਿਸ ਦੇ ਥਰੂ ਇਹ ਗੱਲ ਦੁਨੀਆ ਦੇ ਟੇਬਲਾਂ ਤੇ ਪਹੁੰਚੀ ਹੈ ਕਿ Punjab ਦਾ ਬੱਚਾ ਬੱਚਾ ਆਜ਼ਾਦੀ ਚਾਹੁੰਦਾ ਆ। ਸੋ Punjab ਜਲਦੀ ਹੀ ਆਜ਼ਾਦ ਹੋਏਗਾ।
ਪਰਮਜੀਤ ਜੀ, ਇਹ ਮੈਨੂੰ ਦੱਸੋ, ਮੈਂ ਨਕਸ਼ਾ ਵੇਖ ਰਿਹਾ, ਮੇਰੇ ਸਾਹਮਣੇ ਹੈਗਾ ਖਾਲਿਸਤਾਨ ਦਾ ਪ੍ਰਪੋਜ਼ਡ ਨਕਸ਼ਾ ਜਿਹੜਾ ਹੈਗਾ, ਮੈਨੂੰ ਜ਼ਰਾ ਐਜੂਕੇਟ ਕਰੋ। ਇਹਦੇ ਤੁਸੀਂ ਦਿੱਲੀ ਨੂੰ ਛੱਡਤਾ ਹੈ, ਕਿਉਂਕਿ ਦਿੱਲੀ ਤੇ ਇੱਕ ਜ਼ਮਾਨੇ 'ਚ Punjab ਦਾ ਕੈਪੀਟਲ ਸੀ, ਉਹ ਤੇ Punjab ਦਾ ਹਿੱਸਾ ਹੈ, ਉਹਨੂੰ ਕਿਉਂ ਤੁਸੀਂ ਛੱਡਤਾ ਹੈ?
ਦੇਖੋ, ਤੁਸੀਂ ਜੇ ਨਕਸ਼ੇ ਨੂੰ ਬਹੁਤ ਚੰਗੀ ਤਰ੍ਹਾਂ ਦੇਖੋਗੇ ਤਾਂ ਅਸੀਂ ਦਿੱਲੀ ਨੂੰ ਨਹੀਂ ਛੱਡਿਆ। ਦਿੱਲੀ ਦਾ ਇੱਕ ਪਾਰਟ ਹੈਗਾ ਆ ਜਿਹੜਾ ਖਾਲਿਸਤਾਨ ਦੇ ਨਕਸ਼ੇ ਦੇ ਵਿੱਚ ਬਿਲਕੁਲ ਜਿੱਥੇ ਸਿੱਖਾਂ ਦਾ ਰਾਜ ਰਿਹਾ ਤੇ ਜਿੱਥੇ ਸਿੱਖਾਂ ਨੇ ਦਿੱਲੀ ਨੂੰ ਫਤਿਹ ਕੀਤਾ ਸੀ। ਅੱਜ ਦੀ ਡੇਟ ਦੀ ਜਿਹੜੀ ਦਿੱਲੀ ਹੈ ਉਹ ਕੁਛ ਹੋਰ ਤਰੀਕੇ ਦੀ ਹੈ ਤੇ ਜਿਸ ਸਮੇਂ Khalsa ਰਾਜ ਹੁੰਦਾ ਸੀ ਉਦੋਂ ਦਿੱਲੀ ਕੁਛ ਹੋਰ ਤਰੀਕੇ ਦੀ ਸੀ। ਸੋ ਉਹ ਜਿਹੜਾ ਹਿੱਸਾ ਆ ਉਹ ਬਿਲਕੁਲ ਜਿਹੜਾ ਆ ਅਸੀਂ ਇਸ ਨਕਸ਼ੇ ਦੇ ਵਿੱਚ ਉਹ ਪਾਇਆ ਹੋਇਆ। ਤੇ ਦੂਜੀ ਗੱਲ ਇਹ ਹੈ ਕਿ ਸਾਡੀ ਜਿਹੜੀ ਅਰਦਾਸ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ, ਗੁਰੂ ਕੋਲ, ਅੱਲਾਹ ਕੋਲ ਆਪਾਂ ਜਦੋਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਉਹਦੇ ਵਿੱਚ ਸਾਡੀ ਅਰਦਾਸ ਦੇ ਵਿੱਚ ਇਹ ਸ਼ਾਮਲ ਆ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਇਹ ਬਿਲਕੁਲ ਸਾਡੀ ਅਰਦਾਸ ਦਾ ਇੱਕ ਹਿੱਸਾ ਆ। ਉਹ ਦਿੱਲੀ ਦੇ ਤਖਤ ਦੇ ਉੱਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੌਜਾਂ ਜਿਹੜੀਆਂ ਬਹਿਣਗੀਆਂ ਤੇ ਛਤਰ ਝੁੱਲੇਂਗੇ ਸੀਸ ਪਰ ਬੜੀ ਕਰੇਗੀ ਮੌਜ, ਉਹਨਾਂ ਦੇ ਸੀਸ ਤੇ ਛਤਰ ਝੁੱਲਣਗੇ ਇੱਕ ਦਿਨ, ਪਰ ਉਹ ਦਿਨ ਬਹੁਤੇ ਦੂਰ ਨਹੀਂ ਹੈਗੇ ਹੁਣ। ਜੀ।
ਪਰਮਜੀਤ, ਇਹ ਦੱਸੋ ਮੈਨੂੰ ਕਿ ਹਰਿਆਣਾ ਤੇ ਇਹ ਜਿਹੜਾ ਹੈਗਾ ਹਿਮਾਚਲ ਪ੍ਰਦੇਸ਼, ਇਹਨਾਂ ਨੂੰ ਅਲੱਗ کیتا ہویا تے ਇਹਨੂੰ ਕਿਸ ਤਰ੍ਹਾਂ ਤੁਸੀਂ ਜੋੜੋਗੇ ਨਾਲ?
ਨਹੀਂ ਜੀ, ਹਰਿਆਣਾ ਤੇ ਹਿਮਾਚਲ ਤਾਂ ਸਦਾ ਹੀ Punjab ਸੀ। ਉਹ ਤਾਂ ਜਦੋਂ 1960 ਦੇ ਵਿੱਚ ਇਹਨਾਂ ਨੇ ਮੂਵਮੈਂਟ ਚਲਾਈ ਆ ਕਿ ਘੱਟ ਆਪਣਾ Punjab ਦੇ ਵਿੱਚ, ਤੇ Punjab ਨੂੰ ਉਦੋਂ ਇਹਨਾਂ ਨੇ ਤਿੰਨ ਚਾਰ ਹਿੱਸਿਆਂ ਦੇ ਵਿੱਚ ਵੰਡਿਆ, ਜਿਹਦੇ ਵਿੱਚੋਂ ਹਰਿਆਣਾ ਜਿਹੜਾ ਕੱਢ ਦਿੱਤਾ ਗਿਆ, ਹਿਮਾਚਲ ਕੱਢ ਦਿੱਤਾ ਗਿਆ ਤੇ ਕਾਫੀ ਹਿੱਸੇ ਜਿਹੜੇ ਆ ਰਾਜਸਥਾਨ ਨੂੰ ਦੇ ਦਿੱਤੇ ਗਏ, ਜਿਹੜੇ Punjab ਦੇ ਜਿਹੜੇ Punjabi ਬੋਲਦੇ ਇਲਾਕੇ ਸੀ, ਜਿਹੜੇ Punjab ਦੇ ਇਲਾਕੇ ਸੀ। ਉਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਥਰੂ ਜਿਹੜਾ ਆ Punjab ਨੂੰ ਤੋੜ ਕੇ ਇਹਨਾਂ ਨੇ ਇੱਕ ਛੋਟਾ ਜਿਹਾ ਸੂਬਾ ਜਿਹੜਾ ਆ ਉਹ ਬਣਾਤਾ ਤੇ ਬਾਕੀ ਸੂਬੇ ਜਿਹੜੇ ਆ ਉਹ ਅਲੱਗ ਕਰ ਦਿੱਤੇ ਗਏ Punjab ਤੋਂ ਜੀ।
ਸਰਦਾਰ ਹਰਮਿੰਦਰ ਸਿੰਘ Khalsa ਜੀ, ਸਤਿ ਸ੍ਰੀ ਅਕਾਲ। Thank you for joining us.
Sat Sri ਅਕਾਲ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਲੇਕੁਮ ਸਲਾਮ ਤੁਹਾਡੇ ਸਾਰੇ ਦਰਸ਼ਕਾਂ ਨੂੰ।
Thank you, thank you. Sardar ji, ਇਹ ਮੈਨੂੰ ਦੱਸੋ ਕਿ ਇਹ ਭਾਰਤ ਦੇ ਉੱਤੇ ਕਈ ਤਹਿਰੀਕਾਂ ਚੱਲ ਰਹੀਆਂ ਨੇ ਆਜ਼ਾਦੀ ਦੀ, ਲੇਕਿਨ ਖਾਸ ਇਹ Sikh ਰਹਿਨੁਮਾਵਾਂ ਨੂੰ, ਲੀਡਰਸ ਨੂੰ ਕਿਉਂ ਭਾਰਤੀ ਹਕੂਮਤ ਚੁਣ ਚੁਣ ਕੇ ਮਰਡਰ ਕਰ ਰਹੀ ਹੈ? ਕੈਨੇਡਾ ਵਿੱਚ ਹੋਇਆ, ਹੋਰ ਜਗ੍ਹਾ ਤੇ ਹੋਇਆ, ਈਵਨ ਇੰਡੀਆ ਦੇ ਅੰਦਰ ਜ਼ੁਲਮ ਜਿਹੜਾ ਹੈ ਉਹ ਇੰਤਹਾ ਤੇ ਪਹੁੰਚ ਗਿਆ ਹੁਣ Sikh ਕਮਿਊਨਿਟੀ ਦੇ ਉੱਤੇ। ਇਹ ਕੀ ਵਜ੍ਹਾ?
ਦੇਖੋ ਜੀ, ਵਜ੍ਹਾ ਇਹ ਹੈ ਕਿ ਜਿਹੜੀ ਵੀ ਜੀਂਦੀ ਜਾਗਦੀ ਕੌਮ ਹੋਏਗੀ, ਜਿਹੜੀ ਵੀ ਜਾਗਦੀ ਕੌਮ ਆ, ਤਸ਼ੱਦਦ ਉਹਨਾਂ ਤੇ ਹੀ ਹੁੰਦੇ ਨੇ। ਜਿਹੜੇ ਮੁਰਦਾ ਹੋ ਜਾਂਦੇ ਨੇ, ਉਹਨਾਂ ਤੇ ਤਸ਼ੱਦਦ ਨਹੀਂ ਹੁੰਦੇ। ਇਹ ਗੱਲ ਭਾਰਤ ਹਕੂਮਤ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ ਕਿ Sikh ਜਾਂ ਤੇ ਬਾਦਸ਼ਾਹ ਹੈ ਜਾਂ ਬਾਗੀ ਹੈ। ਜਦੋਂ ਵੀ ਸਾਡੇ ਤੇ ਇਹਨਾਂ ਨੇ ਧੱਕੇ ਕੀਤੇ ਨੇ, ਸਿੱਖਾਂ ਨੇ ਆਵਾਜ਼ ਚੱਕੀ ਹੈ। ਹੁਣ ਜੇ ਅੱਜ ਤਰੀਕ ਦੀ ਗੱਲ ਕਰੀਏ, ਇਹ ਸਾਡੀ ਤਹਿਰੀਕ 78 ਤੋਂ ਸ਼ੁਰੂ ਹੋਈ ਸੀ। 78 ਤੇ ਇਹਨਾਂ ਨੇ ਅਸੀਂ ਜਿਹੜੀ ਇਹਨਾਂ ਨੇ ਭਾਜੀ ਸਾਡੇ ਤੇ ਪਾਈ ਸੀ, ਅਸੀਂ ਚੌਂ ਭਾਜੀ ਮੋੜੀ ਆ। ਭਾਵੇਂ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਸੀਂ ਇੰਦਰਾ ਗਾਂਧੀ ਗੱਡੀ ਚੜ੍ਹਾਤੀ। ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਸੀਂ ਇਹਨਾਂ ਦਾ ਜਨਰਲ ਵੈਦਿਆ ਗੱਡੀ ਚੜ੍ਹਾਤਾ। ਤੇ ਸਿੱਖਾਂ ਨੇ ਕਦੀ ਵੀ, ਜੇ ਵੀ ਸਾਡੇ ਤੇ ਇਹਨਾਂ ਨੇ ਭਾਜੀ ਪਾਈ ਆ, Punjabi ਚ ਭਾਜੀ ਕਹਿੰਦੇ, ਮੈਨੂੰ ਪਤਾ ਨਹੀਂ ਉਰਦੂ ਚ ਕੀ ਕਹਿੰਦੇ ਆ, ਪਰ ਉਸ ਭਾਜੀ ਨੂੰ ਅਸੀਂ ਸੂੇਦ ਮੋੜਿਆ ਇਹਨਾਂ ਨੂੰ। ਸੋ ਇਹਨਾਂ ਨੂੰ ਪਤਾ ਵਾ ਕਿ ਜੇ ਸਾਡੇ ਖਿਲਾਫ ਕੋਈ ਕੌਮ ਖੜ੍ਹੀ ਹੋ ਸਕਦੀ ਆ ਤੇ ਉਹ Sikh ਨੇ। ਹੁਣ ਜਿਹੜੀ ਇਹ ਮੈਂ ਇਹਨੂੰ ਰਿਲੇਟ ਕਰਕੇ ਦੇਖਦਾ, ਜਿਹੜੀ ਸਿਚੁਏਸ਼ਨ ਹੁਣੇ ਹਿੰਦੁਸਤਾਨ ਪਾਕਿਸਤਾਨ ਦਾ ਜਦੋਂ ਆਹ ਤਣਾਅ ਸੀ ਤੇ ਯੁੱਧ ਹੋਇਆ ਵਾ ਜਿਹੜਾ 3 ਕੁ ਦਿਨ, ਇਹਦੇ ਵਿੱਚ ਵੀ ਤੁਸੀਂ ਇਹ ਦੇਖ ਲਓ ਕਿ ਇਹਨਾਂ ਨੇ ਸਿੱਖਾਂ ਨੂੰ ਆਪਣੀ ਸਾਈਡ ਕਰਨ ਵਾਸਤੇ ਕਿੱਦਾਂ ਕਿੱਦਾਂ, ਮਤਲਬ ਜਿਹੜੇ ਇਹਨਾਂ ਨੇ ਪੈਂਤਰੇ ਪਾਏ ਆ ਕਿ ਪਾਕਿਸਤਾਨ ਦਰਬਾਰ ਸਾਹਿਬ ਤੇ ਹਮਲਾ ਕਰ ਰਿਹਾ, ਇਹ ਸਿਰਫ ਸਿੱਖਾਂ ਨੂੰ ਨਾਲ ਲੈ ਕੇ ਜਾਣ ਵਾਸਤੇ। ਇਹਨਾਂ ਨੂੰ ਪਤਾ ਵਾ ਕਿ Sikh ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦੇ, ਇਹ ਜਾਗਦੀ ਕੌਮ ਨੇ ਤੇ ਇਹਨਾਂ ਨੇ ਆਪਣਾ Khalsa raj ਮੁੱਢ ਕਾਇਮ ਕਰਨਾ ਹੈ।
ਜੇ Punjab ਨੂੰ ਵੰਡਿਆ ਗਿਆ ਸੀ 1947 ਤੇ ਇਸੇ ਕਰਕੇ ਵੰਡਿਆ ਗਿਆ ਸੀ। ਇਹਨਾਂ ਨੂੰ ਪਤਾ ਸੀ ਜੇ Punjab ਇਕੱਠਾ ਹੁੰਦਾ, ਅੱਜ ਹਕੂਮਤ ਪੰਜਾਬੀਆਂ ਦੀ ਹੋਣੀ ਸੀ ਦਿੱਲੀ ਤੇ, ਹੈਂ। ਤੇ ਇਹਨਾਂ ਜਿੰਨੇ ਵੀ ਆ ਜਮਨਾ ਪਾਰ ਵਾਲੇ, ਇਹਨਾਂ ਨੂੰ ਸਾਰਿਆਂ ਨੂੰ ਖੁੱਜੇ ਨਾਲ ਲਾਉਣਾ ਸੀ। ਭਾਵੇਂ Punjab ਸਭ ਤੋਂ ਵੱਡਾ ਸਟੇਟ ਹੋਣਾ ਸੀ ਅੱਜ ਦੇ ਹਿੰਦੁਸਤਾਨ ਦਾ, ਜੇ ਅਸੀਂ ਇਕੱਠੇ ਹੁੰਦੇ। ਤੇ ਇਹਨਾਂ ਨੇ ਪਹਿਲਾਂ ਪੰਜਾਬੀਆਂ ਨੂੰ ਵੰਡਿਆ। ਦੂਸਰੀ ਕੌਮ ਸੀ ਬੰਗਾਲੀ, ਜਿਹੜੇ ਇਹਨਾਂ ਦੀ ਆਜ਼ਾਦੀ ਦੀ ਤਹਿਰੀਕ ਦੇ ਵਿੱਚ ਹਿੱਸਾ ਪਾਇਆ। ਦੂਜਾ ਇਹਨਾਂ ਨੇ ਵੰਡਿਆ ਬੰਗਾਲੀਆਂ ਨੂੰ। ਸਿਰਫ ਇਹ ਦੋ ਸਟੇਟਾਂ ਦੀ ਹੀ ਵੰਡ ਹੋਈ ਹੈ 47 'ਚ, ਬਾਕੀ ਕਿਸੇ ਹੋਰ ਕੌਮਾਂ ਦੀ ਵੰਡ ਨਹੀਂ ਹੋਈ। ਸੋ ਇਹਨਾਂ ਨੂੰ, ਸਾਡੇ ਦੁਸ਼ਮਣਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ, ਸਾਡੇ ਦੁਸ਼ਮਣਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਕੌਮ ਦੇ ਖੜ੍ਹੀ ਹੋ ਸਕਦੀ ਹੈ ਇਹਨਾਂ ਦੇ ਖਿਲਾਫ, ਇਹਨਾਂ ਦੇ ਖਿਲਾਫ ਬੋਲ ਸਕਦੀ ਹੈ, ਇਹਨਾਂ ਦੇ ਖਿਲਾਫ ਲੜ ਸਕਦੀ ਹੈ, ਉਹ ਇੱਕੋ ਇੱਕ ਵਾਹਿਦ Punjabi Sikh ਕੌਮ ਹੈ ਹਿੰਦੁਸਤਾਨ ਦੇ ਵਿੱਚ, ਜਿਹੜੀ ਇਹਨਾਂ ਦੇ ਖਿਲਾਫ ਝੰਡਾ ਚੱਕ ਸਕਦੀ ਹੈ। ਇਸ ਲਈ ਅਸੀਂ ਟਾਰਗੇਟ ਕੀਤੇ ਜਾਂਦੇ ਹਾਂ ਜੀ।
ਸਰਦਾਰ ਹਰਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ। Thank you for joining us. ਅੱਛਾ, ਹਰਮਿੰਦਰ ਸਿੰਘ Khalsa ਸਾਹਿਬ ਸੇ ਨਹੀਂ ਬਾਤ ਹੋ ਰਹੀ। ਪਰਮਜੀਤ ਜੀ, ਇਹ ਮੈਨੂੰ ਦੱਸੋ ਕਿ ਓਵਰਆਲ ਕਿੰਨੀ ਕੁ ਮੂਵਮੈਂਟ ਚੱਲ ਰਹੀਆਂ ਨੇ? ਜਿਹੜੀ ਚਿਕਨਸ ਨੈਕ ਦੇ ਉੱਤੇ ਹੈਗੀ, ਸੱਤ ਜਿਹੜੀ ਆਪਣਾ ਰਿਆਸਤਾਂ ਨੇ ਜਿਹੜੀ ਆਜ਼ਾਦੀ ਮੰਗ ਰਹੀਆਂ ਨੇ, ਉਹ ਕਿਸ ਸਟੇਜ ਤੇ ਪਹੁੰਚੀਆਂ ਨੇ? ਇੱਕ ਲਮਹੇ ਉਹਨਾਂ ਦੀ ਗੱਲ ਕਰ ਲਈਏ ਜ਼ਰਾ।
ਦੇਖੋ, ਉਸ ਖਿੱਤੇ ਦੇ ਵਿੱਚ ਜਿਹੜਾ ਆ ਬਹੁਤ ਜ਼ੁਲਮ ਸਿਤਮ ਜਿਹੜਾ ਉਹ ਕੀਤਾ ਜਾ ਰਿਹਾ ਆ ਹਿੰਦੁਸਤਾਨ ਦੀ ਸਰਕਾਰ ਵੱਲੋਂ, ਭਾਰਤ ਦੀ ਸਰਕਾਰ ਵੱਲੋਂ। ਉੱਥੇ ਦੇ ਜਿਹੜੇ ਲੋਕ ਆ, ਭਾਵੇਂ ਉਹ ਮਿਜ਼ੋਰਮ ਦੇ ਹੋਣ, ਭਾਵੇਂ ਉਹ ਆਸਾਮ ਦੇ ਹੋਣ, ਜਿਹੜੇ ਵੀ ਉੱਥੇ ਜਿਹੜੇ ਗੱਲ ਕਰ ਰਹੇ ਆ ਇਸ ਵਕਤ ਹਿੰਦੁਸਤਾਨ ਤੋਂ ਆਜ਼ਾਦੀ ਦੀ, ਉਹਨਾਂ ਨੇ ਈਵਨ ਕਿ ਉਹਨਾਂ ਨੇ ਕਾਫੀ ਖਿੱਤਾ ਜਿਹੜਾ ਆ ਆਪਣੇ ਕਬਜ਼ੇ 'ਚ ਲਿਆ ਹੋਇਆ ਤੇ ਉੱਥੇ ਇਹ ਇਹਨਾਂ ਨੇ ਫੌਜ ਵਾੜ ਕੇ ਬੜੀ ਬੁਰੀ ਤਰ੍ਹਾਂ ਉਹਨਾਂ ਦੇ ਜਿਹੜੇ ਆ ਕਤਲੋ ਗਾਰਤ ਚੱਲ ਰਹੀ ਹੈ, ਪਰ ਉਹਨਾਂ ਦੀ ਮੁਹਿੰਮ ਨੂੰ ਕੰਟਰੋਲ ਨਹੀਂ ਕਰ ਪਾ ਰਹੇ ਇਸ ਵਕਤ ਵੀ ਇਹ। ਸੋ ਹਿੰਦੁਸਤਾਨ ਜਿਹੜਾ ਆ ਉਹ ਜੋ ਕੁਝ ਵੀ ਕਰ ਸਕਦਾ ਆ ਮਾਈਨੋਰਿਟੀ ਨੂੰ ਕਤਲ ਕਰਨ ਵਾਸਤੇ, ਭਾਵੇਂ ਉਹਦੇ 'ਚ Sikh ਹੋਣ, ਮੁਸਲਮਾਨ ਹੋਣ ਜਾਂ ਭਾਵੇਂ ਹੋਰ ਕੋਈ ਵੀ ਕਮਿਊਨਿਟੀ ਹੋਵੇ, ਮਾਈਨੋਰਿਟੀ ਨੂੰ ਦਬਾਉਣ ਦੇ ਲਈ ਜਿਸ ਵੀ ਤਰ੍ਹਾਂ ਦੇ ਹੀਲੇ ਵਸੀਲੇ ਉਹ ਵਰਤ ਸਕਦਾ ਆ, ਉਹ ਵਰਤ ਰਿਹਾ ਆ। ਪਰ ਤੁਸੀਂ ਦੇਖ ਰਹੇ ਹੋ ਕਿ ਨਾ Punjab ਦੀ ਮੂਵਮੈਂਟ ਕੰਟਰੋਲ ਹੋਈ ਆ, ਨਾ ਕਸ਼ਮੀਰ ਦੀ ਮੂਵਮੈਂਟ ਕੰਟਰੋਲ ਹੋਈ ਆ, ਨਾ ਸਿੱਕਮ ਦੀ, ਨਾ ਸੌਰੀ ਮਨੀਪੁਰ ਦੀ, ਨਾ ਆਸਮ ਦੀ, ਕੋਈ ਵੀ ਮੂਵਮੈਂਟ ਜਿਹੜੀ ਆ ਉਹਨੂੰ ਹਿੰਦੁਸਤਾਨ ਕੰਟਰੋਲ ਨਹੀਂ ਕਰ ਸਕਿਆ। ਪਰ ਸਾਡੇ ਵੱਡੇ ਭਾਗ ਇਹ ਰਹੇ ਨੇ ਕਿ Sikh ਜਿਹੜੇ ਆ ਉਹ ਬਾਹਰਲੀ ਦੁਨੀਆ ਦੇ ਵਿੱਚ ਜਿਹੜੇ ਆ 6 ਮਿਲੀਅਨ Sikh ਜਿਹੜਾ ਉਹ ਵਸ ਚੁੱਕਾ ਆ ਕੇ, ਤੇ ਇਹ 6 ਮਿਲੀਅਨ Sikh ਜਿਹੜੇ ਆ ਉਹਨਾਂ ਤੋਂ ਜਿਹੜਾ ਹਿੰਦੁਸਤਾਨ ਹੁਣ ਡਰਿਆ ਹੋਇਆ ਇਸ ਕਰਕੇ ਕਿਉਂਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਬਿਲਕੁਲ ਇੰਡੀਆ ਨੂੰ ਐਕਸਪੋਜ਼ ਕਰਕੇ, ਉਹਨਾਂ ਦੀ ਡੈਮੋਕ੍ਰੇਸੀ ਨੂੰ ਐਕਸਪੋਜ਼ ਕਰਕੇ, ਕਿ ਇਹਨਾਂ ਦੇ ਦੇਸ਼ ਦੇ ਵਿੱਚ ਕੋਈ ਡੈਮੋਕ੍ਰੇਸੀ ਨਹੀਂ। ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਆ ਕਿ ਅਸੀਂ ਦੁਨੀਆ ਦੀ ਚੌਥੀ ਜਿਹੜੀ ਪਾਵਰ ਆ ਤੇ ਡੈਮੋਕ੍ਰੈਟਿਕ ਪਾਵਰ ਆ, ਅਸੀਂ ਡੈਮੋਕ੍ਰੇਸੀ 'ਚ ਰਨ ਕਰਦੇ ਆ।
ਉਹਨੂੰ ਸਿੱਖਾਂ ਨੇ ਐਕਸਪੋਜ਼ ਕੀਤਾ। ਇਹ ਜਿਹੜਾ ਸਿਹਰਾ ਆ, ਇਹ ਸਿੱਖਾਂ ਦੇ ਸਿਰ ਹੀ ਗਿਆ। ਭਾਵੇਂ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਬਾਅਦ ਇਹ ਸੋਚਿਆ ਕਿ ਸਿੱਖਾਂ ਨੂੰ ਦਬਾ ਲੈਣਗੇ, ਉਸ ਤੋਂ ਬਾਅਦ ਉਹਨਾਂ ਨੇ ਇਹ ਸੋਚਿਆ ਕਿ ਸ਼ਾਇਦ ਇੱਥੋਂ ਇਹ ਨਿਕਲ ਗਏ ਆ ਤਾਂ ਹੁਣ ਇਹ ਵਾਪਸ ਨਹੀਂ ਆਉਣਗੇ ਤੇ ਮੂਵਮੈਂਟ ਜਿਹੜੀ ਆ ਉਹ ਠੱਪ ਹੋ ਗਈ ਆ। ਮਤਲਬ ਉਹ ਕਿਸੇ ਵੀ ਤਰੀਕੇ ਦੇ ਨਾਲ ਸਿੱਖਾਂ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਸੋ ਅੱਜ ਦੁਨੀਆ ਦੇ ਵਿੱਚ ਜਿਹੜੀ ਨੰਬਰ 1, ਜਿਹੜੀ ਹਿੰਦੁਸਤਾਨ ਦੇ ਉਲਟ ਜਿਹੜੀ ਮੂਵਮੈਂਟ ਚੱਲ ਰਹੀ ਆ, ਉਹ ਸਿੱਖਾਂ ਦੀ ਹੀ ਤਹਿਰੀਕ ਹੈ, ਜਿਹਨੇ ਦੁਨੀਆ 'ਚ ਹਿੰਦੁਸਤਾਨ ਨੂੰ ਐਕਸਪੋਜ਼
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ Sikh ਲੀਡਰ, ਕੋਈ ਵੀ ਸਿੱਖਾਂ ਦਾ ਜਿਹੜਾ ਇੱਕ ਰਹਿਨੁਮਾ ਹੈ, ਜਿਹੜਾ ਸਿੱਖਾਂ ਨੂੰ ਲੀਡ ਕਰ ਰਿਹਾ ਹੈ, ਤੁਸੀਂ ਪੰਨੂ ਜੀ ਦਾ ਬਿਆਨ ਦੇਖ ਲਓ ਜਾਂ ਕਿਸੇ ਹੋਰ ਦਾ ਵੀ Sikh ਸਰਦਾਰ ਦਾ ਬਿਆਨ ਸੁਣ ਲਓ, ਉਹ ਇਹੋ ਹੀ ਗੱਲ ਕਰੇਗਾ ਕਿ ਇਸ ਟਾਈਮ ਤੇ ਪੂਰੀ ਦੁਨੀਆ ਦੇ ਅੰਦਰ ਜਿਹੜੇ ਵੀ ਸਟਰੋਂਗ ਮੁਲਕ ਮੰਨੇ ਜਾਂਦੇ ਨੇ, ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਇੰਗਲੈਂਡ ਹੋ ਗਿਆ, ਯੂਰਪੀਅਨ ਜਿੰਨੀਆਂ ਵੀ ਕੰਟਰੀਆਂ ਨੇ, ਉੱਥੇ ਸਿੱਖਾਂ ਦੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਸਿੱਖਾਂ ਦੇ ਹਕੂਕਾਂ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਕਿ ਪਾਰਟੀਸ਼ਨ ਤੋਂ ਬਾਅਦ ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਕਿਉਂ ਨਹੀਂ ਮਿਲੇ। ਤੇ ਤੁਸੀਂ ਅੰਦਾਜ਼ਾ ਲਾਓ, ਇਸ ਟਾਈਮ ਤੇ ਭਾਰਤ ਨੂੰ ਇਹ ਚੀਜ਼ ਤਸਲੀਮ ਕਰਨੀ ਪਏਗੀ। ਆਰਾਮ ਨਾਲ ਕਰ ਲੈਣਗੇ ਤਾਂ ਵੀ ਠੀਕ ਹੈ, ਨਹੀਂ ਤੇ ਫਿਰ ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਬਣੇਗਾ, ਭਾਰਤ ਤਕਸੀਮ ਹੋਏਗਾ, Khalsa raj ਆਏਗਾ, Punjab ਜਿਹੜਾ ਹੈ ਉਹ ਪੰਜਾਬੀਆਂ ਦਾ ਰਹੇਗਾ, ਖਾਲਿਸਤਾਨ ਜਿਹੜਾ ਸਿੱਖਾਂ ਦੀ ਇੱਕ ਆਪਣੀ ਇੱਥੇ ਇੱਕ ਹਕੂਮਤ ਹੋਏਗੀ, ਸਿੱਖਾਂ ਦਾ ਆਪਣਾ ਝੰਡਾ ਹੋਏਗਾ, ਸਿੱਖਾਂ ਦਾ ਆਪਣਾ ਲੀਡਰ ਹੋਏਗਾ ਤੇ ਉੱਥੋਂ ਦੇ ਆਪਣੇ ਹੀ ਕਾਨੂੰਨ ਹੋਣਗੇ। ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਏਗਾ, Khalsa raj ਆਏਗਾ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।